ਅੱਜ ਅਸੀਂ ਪੰਜਾਬ ਲੀਗਲ ਸਰਵਿਸ ਅਥਾਰਟੀ ਦੀ ਇੰਸਟਰਕਸ਼ਨ ਤੇ ਗਾਈਡੈਂਸ ਮੁਤਾਬਕ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੁਸ਼ਿਆ- ਗੁਰਦਾਸਪੁਰ ਨੇ ਟਰੀ ਪਲਾਂਟੇਸ਼ਨ ਡਰਾਈਵ 'ਚ ਅ, ਪੌਦੇ ਲਾਏ ਨੇ। ਇਹ ਡਰਾਈਵ ਪੰਜ ਜੂਨ ਤੋਂ ਲੈ ਕੇ ਪੰਜ ਜੁਲਾਈ ਤੱਕ ਸੀ, ਇੱਕ ਮਹੀਨੇ ਲਈ ਅੱਗੇ ਫਰਦਰ ਐਕਸਟੈਂਡ ਕੀਤੀ ਗਈ ਹੈ। ਇਹਦੇ ਦੌਰਾਨ ਅਸੀਂ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਲਈ ਸਾਡਾ ਟੀਚਾ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਗੁਰਦਾਸਪੁਰ ਦਾ ਕਰੀਬ ਵੀਹ ਹਜ਼ਾਰ ਪੌਦੇ ਲਾਉਣ ਦਾ ਹੈ। ਇਕੱਲੇ ਇਹ ਬੂਟੇ ਲਾਉਣ ਦਾ ਹੀ ਨਹੀਂ, ਇਹਨਾਂ ਨੂੰ ਬਾਅਦ 'ਚ ਇਹਨਾਂ ਦੀ ਸਾਂਭ ਸੰਭਾਲ, ਦੇਖਭਾਲ ਕਰਨ ਦਾ ਵੀ ਸਾਡਾ ਟੀਚਾ ਹੈ। ਸੋ ਇਹ ਅਸੀਂ ਗੁਰਦਾਸਪੁਰ 'ਚ ਅ, ਅੱਜ ਅਸੀਂ ਕੋਰਟ ਕੰਪਲੈਕਸ ਦੇ ਅੰਦਰ ਇਹ ਡਰਾਈਵ ਸ਼ੁਰੂ ਕੀਤੀ ਹੈ ਤੇ ਬਾਕੀ ਇਹਦੇ ਇਸ ਡਰਾਈਵ ਬਾਰੇ ਜੋ ਇਨਫੋਰਮੇਸ਼ਨ ਹੈ, ਸਾਡੇ ਸੈਕਟਰੀ ਮਿਸਟਰ ਹਰਪ੍ਰੀਤ ਸਿੰਘ ਜੀ ਇਹ ਦੱਸਣਗੇ।
ਅਸੀਂ ਟਾਰਗੇਟ ਅਚੀਵ ਕਰ ਲਿਆ ਸੀਗਾ ਤੇ ਉਹਦੇ ਨਾਲ with the collaboration of the Forest Department Punjab, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਅਸੀਂ ਇਹਨੂੰ ਫਰਦਰ ਐਕਸਟੈਂਡ ਕੀਤਾ ਹੋਇਆ ਇੱਕ ਮਹੀਨੇ ਲਈ। ਵੀਹ ਹਜ਼ਾਰ ਦੇ ਕਰੀਬ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਬੂਟੇ ਲਾਏ ਗਏ ਨੇ ਤੇ ਫਰਦਰ ਹੁਣ ਜਿਹੜੇ ਮਤਲਬ ਹੈਗੇ ਆ, with the collaboration of Forest Department District Gurdaspur, ਅਸੀਂ ਇਹਨੂੰ ਫਰਦਰ ਜਿਹੜੇ ਹੈਗੇ ਨੇ ਇਹ ਪੈਂਤੀ ਹਜ਼ਾਰ ਤੱਕ ਲੈ ਕੇ ਜਾਵਾਂਗੇ। ਤੇ ਇਹ ਜਿਹੜੇ ਹੈਗੇ ਨੇ ਬੂਟੇ ਅਲੱਗ-ਅਲੱਗ ਥਾਵਾਂ ਦੇ ਉੱਤੇ ਲਾਏ। ਸਾਡੇ ਨਾਲ ਸਕੂਲਾਂ ਨੇ ਕੋਆਪਰੇਟ ਕੀਤਾ, ਸਕੂਲਾਂ ਦੇ ਵਿੱਚ ਲਾਏ ਗਏ ਨੇ, ਕਾਲਜਸ ਦੇ ਵਿੱਚ ਲਾਏ ਗਏ ਨੇ, ਰੀਜਨਲ ਸੈਂਟਰ ਗੁਰਦਾਸਪੁਰ ਵੀ ਲਾਏ ਗਏ ਨੇ। ਤੇ ਜਿਹੜੀ ਪਲਾਂਟੇਸ਼ਨ ਦੀ ਜਿਹੜੀ ਅ, ਸੀਗੀ, ਆਇਡੈਂਟੀਫਾਈ ਕੀਤੀਆਂ ਸੀ ਅਸੀਂ ਇੱਕ ਮਹੀਨਾ ਪਹਿਲਾਂ ਥਾਵਾਂ, ਤੇ ਉਹ ਵਿਦ ਅਸੀਂ ਜਿਹੜਾ ਹੈਗਾ ਵਾ ਫੋਰੈਸਟ ਡਿਪਾਰਟਮੈਂਟ ਨਾਲ ਕੀਤੀਆਂ ਸੀ। ਜਿੰਨੇ ਵੀ ਬੂਟੇ ਲਾਏ ਗਏ ਨੇ, ਇਹਨਾਂ ਨੂੰ ਕੇਅਰ ਕਰਨ ਦੇ, ਇਹਨਾਂ ਨੂੰ ਫਰਦਰ ਇਹਨਾਂ ਦੇ ਅਸੀਂ ਕਾਰਡ ਬਣਾ ਕੇ ਉਹਨਾਂ ਸਾਰਿਆਂ ਪਲਾਂਟਸ ਦੀ ਅਸੀਂ ਰੈਗੂਲਰਲੀ ਮਤਲਬ ਜਿਹੜੀ ਹੈਗੀ ਆ ਟੇਕ ਕੇਅਰ ਕਰਾਂਗੇ ਤੇ ਉਹਨੂੰ ਨਾਲ ਅੱਗੇ ਜਿਹੜਾ ਹੈਗਾ ਵਾ ਗਰੋ ਕਰਨ ਲਈ ਜੇ ਕੋਈ ਉਹਨੂੰ ਪ੍ਰੋਬਲਮ ਆਉਂਦੀ ਹੈ ਤੇ ਉਹਦੀ ਜੇ ਕੋਈ ਬੂਟਾ ਬਾਈ ਚਾਂਸ ਨੈਚੁਰਲੀ ਨਹੀਂ ਗਰੋ ਕਰ ਸਕਦਾ ਤੇ ਉਹਦੀ ਥਾਂ ਤੇ ਨਵਾਂ ਲਾਇਆ ਜਾਏਗਾ। ਤੇ ਵਾਤਾਵਰਣ ਦੀ ਜਿਹੜੀ ਸ਼ੁੱਧਤਾ ਨੂੰ ਮਤਲਬ ਅੱਗੇ ਵਧਾਉਣ ਲਈ ਇਹ ਸਾਡਾ ਅ, ਪੰਜਾਬ ਜਿਹੜਾ ਲੀਗਲ ਸਰਵਿਸ ਅਥਾਰਟੀ ਦਾ ਟੀ- ਟੀਚਾ ਵਾ ਤੇ ਅਸੀਂ ਇਹ ਸੁਸਾਇਟੀ ਨੂੰ ਇੱਕ ਨਾਲ ਲੈ ਕੇ ਇੱਕ ਸਾਡਾ ਐਫਰਟਸ ਆ ਜੁਡੀਸ਼ੀਅਲ ਸਾਈਡ ਦੇ ਉੱਤੋਂ ਵੀ ਜਿਹੜਾ ਹੈਗਾ ਵਾ ਵਾਤਾਵਰਣ ਨੂੰ ਸ਼ੁੱਧ ਬਣਾਇਆ ਜਾਵੇ।